ਮੈਂ ਰੋਕ ਰੋਕ ਕੇ, ਮੈਂ ਸਭ ਨੂੰ ਰੋਕੀ
ਰੋਕੀ ਜਾ ਬਸ। ਤੇ ਲੋ ਜੀ ਮਿੱਤਰੋ, ਆਪਣੇ ਬ੍ਰੈਡ ਪਏ ਸਾਰੇ, ਉਹ ਮੈਦਾ ਪਿਆ ਹੈ, ਤੇਲ, ਸਿਲੰਡਰ ਹੈਗੇ ਸਾਰੇ ਪੂਰੇ ਓਕੇ ਆ ਜੀ। ਬਾਈ ਸਫਾਈ ਚੱਲਦੀ ਆ, ਟਰਾਲੀ ਸਾਫ਼ ਕਰ ਲਈਏ। ਮੈਂ ਲੱਦਣੇ ਆਪਾਂ ਨੇ ਬ੍ਰੈਡ, ਨਾਲੇ ਸਿਲੰਡਰ ਸਿਲੰਡਰ। ਲਓ ਜੀ, ਇੱਧਰੋਂ ਆਪਾਂ ਟਰੈਕਟਰ ਲੈ ਕੇ ਆ ਗਏ ਤੇ ਟਰੈਕਟਰ ਲੱਗੇ ਪਾ ਕੇ ਨਾ ਖੜਾਣਾ ਹੁਣ ਆਪਾਂ ਨੇ ਪਾਣੀ ਨਾਲ। ਲਓ ਜੀ ਬਾਈ, ਸਵੇਰ ਹੋ ਗਈ, ਸਵੇਰ ਦੇ ਵੱਜ ਗਏ 5, 4 ਵਜੇ ਅਸੀਂ ਨਿਕਲੇ ਵੀ ਘਰੋਂ ਤੇ ਤਿਆਰੀ ਕਰ ਰਹੇ ਲੰਗਰਾਂ ਦੀ। ਲਓ ਜੀ ਬਾਈ, ਨਗਰ ਕੀਰਤਨ ਦੀ ਸ਼ੁਰੂਆਤ ਹੋ ਗਈ। ਟਰੈਕਟਰ ਟਰਾਲੀਆਂ ਖੜੀਆਂ ਸਾਰੀਆਂ ਉੱਥੇ, ਸੰਗਤਾਂ ਵਿੱਚ ਲੱਦੀ ਵੀਆਂ ਤੇ ਆਪਣਾ ਟਰੈਕਟਰ ਤਾਂ ਪਿੱਛੇ ਹੀ ਖੜਾ ਹਲੇ, ਉਹ ਖੜਾ, ਇਹ ਆਲਾ, ਇਹ ਆਲਾ, ਠੀਕ ਹੈ। ਤੇ ਇਹਦਾ ਆਪਾਂ ਹੁਣ ਟਰਾਲੀ ਟਰੂਲੀ ਨਹੀਂ ਪਾਈ, ਇਦਾਂ ਹੀ ਲੈ ਕੇ ਆਏ ਬਸ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਹੈਂ? ਬਹੁਤ। ਬਾਕੀ ਬਾਈ ਲਾਈਵ ਵੀ ਚੱਲਦਾ ਹੈ, ਬਾਈ ਕਰ ਰਿਹਾ ਲਾਈਵ ਸ਼ੂਟ। ਤੇ ਪਾਲਕੀ ਸਾਹਿਬ ਆ ਗਏ, ਪਾਣੀ ਪੂਣੀ ਗੇਰ ਰਹੇ ਮੂਹਰੇ। ਚਲੋ ਮੱਥਾ ਟੇਕ ਲਈਏ ਆਪਾਂ ਇਹਨੇ। ਚਲੋ।
ਹੈਲੋ।
ਹੈਂ?
ਮੈਂ ਕਹਿੰਦਾ 835 ਲੈ ਕੇ ਚੱਲਿਆ।
44 ਆ।
44 ਸੱਚ ਕਿਹੜਾ? ਟਰੈਕਟਰਾਂ ਦੀ ਰੱਸੀ ਆ ਭੈਣ।
ਉਹ ਨਹੀਂ ਹੈਗਾ, ਮੋਡੀਫਾਈ ਕਰਿਆ ਵਾ ਇਹ।
ਹਾਂ। ਆਹੋ।
ਖੁੱਲ੍ਹ ਕੇ ਸਿਰ ਤੇ ਮਾਰਨਾ ਸ਼ਰਮ ਦਾ।
ਕੌਣ? ਮੈਂ ਤਾਂ ਮਾਰ ਲਿਆ ਸਿਰ।
ਨਹੀਂ, ਉਹਦੀ ਗੱਲ ਕਰਦਾ ਮੈਂ।
ਹਾਂ।
ਸ਼ਰਮ ਕੇ ਜੀ ਮਾਰ ਦੋ। ਹਾਂ, ਇਹ ਗੱਲ। ਹੈਂ? ਉਹ ਵੀ ਲੈ ਕੇ ਆਉਣਾ, ਸ਼ੂਟਰ ਵੀ ਲੈ ਕੇ ਆਉਣਾ।
ਸ਼ੂਟਰ ਦਿਖਿਆ ਨਹੀਂ ਸਵੇਰੇ। ਹਾਂ।
ਇਕੱਲਾ ਹੀ ਆਇਆ ਹੋਇਆ ਨਾ। ਰੁਮਾਲ ਬੰਨ੍ਹੀ ਬੈਠਾ ਬਸ। ਉਹ ਟਰਾਲੀ ਦੇ ਓਹਲੇ 'ਚ ਦੇਖੋ ਤੇ। ਆ ਦੇਖਾ, ਪੂਰਾ ਜਿਹਾ ਪਰਨਾ ਬੰਨ੍ਹਿਆ ਹੋਇਆ ਜਿਹੜਾ। ਇਹਦੇ ਨਾਲ ਕੋਈ ਬੈਠੇ।
ਉਹ ਆਹ ਟਰਾਲੀ ਠੀਕ ਆ ਨਾ? ਟਰੈਕਟਰ ਬਹੁਤ ਪਏ ਹਾਲੇ, 21 ਹੋਏ ਹਾਲੇ। 21 ਟਰੈਕਟਰ ਹੋਏ ਹਾਲੇ। ਸਕਾਟ ਵੀ ਆਇਆ ਵਾ।
ਮਾਰ ਮਲੀ ਵਾਲਾ।
ਬਕਵਾਸ ਨਾ ਕਰ।
ਹਾਂ, ਥੱਪੜ ਮਾਰ ਮਲੀ ਵਾਲਾ।
ਜ਼ਿਆਦਾ ਬੋਲਦਾ ਹੀ ਹੈ। ਲਓ ਜੀ, ਇੱਧਰੋਂ ਆਪਾਂ ਟਰੈਕਟਰ ਲੈ ਕੇ ਆ ਗਏ ਤੇ ਟਰੈਕਟਰ ਲੱਗੇ ਪਾ ਕੇ ਨਾ ਖੜਾਣਾ ਹੁਣ ਆਪਾਂ ਨੇ ਪਾਣੀ ਨਾਲ। ਤੇ ਕੱਲ੍ਹ ਨੂੰ ਆਪਣਾ ਲੰਗਰ ਦੀ ਤਿਆਰੀ ਕਰ ਰਹੇ ਆ ਬਾਈ। ਕਿ ਦੁਪਹਿਰ ਦੇ 12 ਵੱਜ ਗਏ, ਟਾਈਮ ਭੱਜਿਆ ਜਾਂਦਾ। ਤੇ ਸਾਨੂੰ ਕੁਲਵੀਰ ਬਾਈ ਦਾ ਫੋਨ ਆਇਆ ਵਾ, ਠੀਕ ਹੈ, ਉਹ ਵੀ ਵਿੱਚੇ ਸੁਣਦਾ ਗੱਲਾਂ। ਤੇ ਹੁਣ ਜਾ ਰਹੇ ਆ ਪਿੰਡ ਨੂੰ।
ਹਾਂ, ਬਾਕੀ ਤੁਹਾਨੂੰ ਦਿਖਾਉਂਦੇ ਅੱਗੇ। ਠੀਕ ਹੈ ਜੀ, ਬਣੇ ਰਹੋ, ਜੁੜੇ ਰਹੋ। ਲਓ ਜੀ ਬਾਈ, ਟਰੈਕਟਰ ਲਿਆਂਦਾ ਆਪਾਂ ਨੇ, ਟਰਾਲੀ ਪਾ ਲਈ ਇਹਦੇ ਵਿੱਚ, ਮਗਰ ਮਤਲਬ ਲੱਕੜੀਆਂ ਲੱਦੀ ਵੀ ਵਿੱਚ, ਲੱਕੜੀਆਂ ਲੱਦ ਲਿਆਏ, ਲੱਕੜੀਆਂ ਆਪਾਂ ਨੇ ਤਾਰ ਕੇ ਰੱਖਣੀ ਅੰਦਰ। ਠੀਕ ਹੈ, ਮੈਂ ਤੇ ਹੈਪੀ ਲੱਗੇ ਹੋਏ ਆ, ਮਨਦੀਪ ਮਾੜਾ ਉਧਰ ਨੂੰ ਗਿਆ ਵਾ ਤੇ ਥੋੜ੍ਹੀਆਂ ਰਹਿ ਗਈਆਂ, ਬਾਕੀ ਤਾਰ ਲਈਆਂ ਸਾਰੀਆਂ। ਇਹ ਤਾਰ ਕੇ ਹੁਣ ਕੱਲ੍ਹ ਨੂੰ ਆਪਣਾ ਲੰਗਰ ਦੀ ਤਿਆਰੀ ਹੈਗੀ ਆ, ਬਣਾਉਂਗੇ ਅੰਦਰ ਏ, ਜੇ ਤਾਂ ਜਗ੍ਹਾ ਲੋਟ ਰਹਿ ਗਈ ਅੰਦਰ ਏ ਵਰਤਾਉਣੇ ਵਾਲਾ ਕੰਮ ਕਰ ਲੈਣਾ ਉਰੀ, ਉੱਥੇ ਜਨ ਕਰੂੰਗੇ, ਨਹੀਂ ਬਾਹਰ ਕਹਿੰਦੇ ਆ ਹਾਲੇ ਤਾਂ ਵੈਸੇ ਵੀ ਬਣਾਉਣ ਵਾਲਾ ਕੰਮ ਅੰਦਰ ਹੈ, ਵਰਤਾਉਣੇ ਵਾਲਾ ਬਾਹਰ ਕਰੂੰਗੇ। ਠੀਕ ਹੈ ਜੀ, ਬਾਕੀ ਹੁਣ ਲੱਕੜੀ ਲੁੱਕੜੀ ਤਾਰੀਏ, ਟੈਂਕਰ ਆਪਾਂ ਨੇ ਖੜ੍ਹਾ ਤਾ, ਪਾਣੀ ਭਰੂੰਗੇ ਆਪਾਂ ਸ਼ਾਮ ਨੂੰ। ਠੀਕ ਹੈ ਜੀ, ਤੇ ਬਾਕੀ ਕੰਮ ਚੱਲ ਰਿਹਾ। ਮਨਦੀਪ ਆ ਗਿਆ ਹੁਣ, ਮਨਦੀਪ ਮਾਰੂਗਾ ਜ਼ੋਰ। ਹੈਂ, ਟੈਂਟਣਾ ਟਣਾ। ਠੀਕ ਹੈ ਜੀ, ਕੀ ਹੈ ਬਾਈ, ਸ਼ਹੀਦੀ ਜੋੜ ਮੇਲਾ ਹੈ, ਆਹੀ ਦੋ ਦਿਨ ਕੰਮ ਕਰਨ ਵਾਲੇ ਤੇ ਮੁੜ ਕੇ ਸਾਰਾ ਸਾਲ ਲੰਘੇ ਜਾਣਾ, ਠੀਕ ਨੀ? ਤੇ ਤਾਂ ਹੀ ਸੇਵਾ ਤੇ ਲੱਗਦੀ ਆ। ਲਓ ਜੀ ਬਾਈ, ਸਫਾਈ ਚੱਲਦੀ ਆ, ਟਰਾਲੀ ਸਾਫ਼ ਕਰ ਲਈਏ। ਮੈਂ ਲੱਦਣੇ ਆਪਾਂ ਨੇ ਬ੍ਰੈਡ, ਨਾਲੇ ਸਿਲੰਡਰ ਸਲੰਡਰ। ਉਹ ਇੱਧਰ ਨੂੰ ਕਰ ਮੇਰੀ ਜਾਂਦਾ, ਉੱਧਰ ਕਰ। ਮਿੱਟੀ ਮੁੱਟੀ ਕਰਦੀ ਸਾਰੀ। ਲੋ ਜੀ ਬਾਈ, ਸਫਾਈ ਹੋ ਗਈ। ਉਹ ਲਾਈਟ ਕਿੱਥੇ ਗਈ? ਹੁਣ ਚੱਲੇ ਅਸੀਂ ਘਰ ਸਮਾਨ ਚੱਕਣ। ਸਮਾਨ ਚੱਕ ਕੇ ਟਰਾਲੇ ਇੱਕ ਆਹ ਰੈਡੀ ਕਰਨਾ, ਇੱਕ ਦੂਜਾ ਆਪਾਂ ਫਿਰ ਭਾਂਡੇ ਭੂੰਡੇ ਪਾ ਕੇ ਰੱਖੂਗੇ। ਉਹ ਤੋਂ ਬਾਅਦ ਫਿਰ ਆਪਾਂ ਨੇ ਪਾਣੀ ਭਰਨਾ ਹੈ, ਫਿਰ ਸ਼ਾਮ ਨੂੰ ਨਗਰ ਕੀਰਤਨ ਆ ਜਾਣਾ, ਫਿਰ ਉੱਥੇ ਸੇਵਾ ਕਰਨੀ ਹੈ। ਇਹ ਸਮਾਨ ਛੱਡ ਕੇ ਸਾਰਾ ਉੱਥੇ ਲੰਗਰ ਮਾ, ਫਿਰ ਆਪਾਂ ਵਿਹਲੇ, ਤੇ ਕੱਲ੍ਹ ਨੂੰ ਆਪਾਂ ਸਭਾ ਮਾ ਲੰਗਰ ਲਾਉਂਗੇ।
ਠੀਕ ਹੈ ਜੀ। ਹਾਂਜੀ।
ਤੇ ਲੋ ਜੀ ਮਿੱਤਰੋ, ਆਪਣੇ ਬ੍ਰੈਡ ਪਏ ਸਾਰੇ, ਉਹ ਮੈਦਾ ਪਿਆ ਹੈ, ਉਹ ਤੇਲ, ਸਿਲੰਡਰ ਹੈਗੇ ਸਾਰੇ ਪੂਰੇ ਓਕੇ ਆ। ਪਹਿਲਾਂ ਆਪਾਂ ਨੇ ਬੈੱਡ ਲੱਦ ਦੇਣੇ ਮੂਹਰੇ ਟਰਾਲੀ ਤੇ, ਫੇਰ ਬਾਕੀ ਸਮਾਨ ਚੱਕੂਗੇ ਸਾਰਾ। ਹੌਲੀ ਹੌਲੀ ਕਰਦੇ ਆ, ਤਿੰਨ ਜਣੇ ਅਸੀਂ ਬਾਈ, ਕਿਆ ਕਰੀਏ, ਹੌਲੀ ਹੌਲੀ ਲੱਗੇ ਹੋਏ।
ਹੈਲੋ ਕਰ।
ਬਸ।
ਮਨਦੀਪ, ਇਹ ਬਾਈ ਸਾਡਾ ਵਾਲੀਬਾਲ ਵਾਲਾ ਗਰਾਊਂਡ ਹੈ। ਇੱਥੇ JOT BALA ਬਹੁਤ ਬਾਲਾਂ ਮਾਰੀਆਂ ਨੇ।
ਲਓ ਜੀ ਬਾਈ, ਭਾਂਡੇ ਭੁੰਡੇ ਲੱਦ ਲਏ, ਸਮਾਨ ਅੱਧਾ ਸਾਡਾ ਆ ਗਿਆ ਤੇ ਹੁਣ ਟਰਾਲੀ ਅਸੀਂ ਖੜਾ ਲੈਣੀ, ਠੀਕ ਹੈ, ਟੀਨਾਂ ਥੱਲੇ, ਕਿਉਂਕਿ ਰਾਤ ਨੂੰ ਧੁੰਦ ਪੈ ਜਾਂਦੀ ਨਾ, ਤੇ ਬ੍ਰੈਡ ਨਾ ਖਰਾਬ ਹੋ ਜਾਵੇ ਕਿਤੇ। ਆਹ ਕੰਮ ਨਿਬੜ ਗਿਆ। ਹੁਣ ਇੰਨੇ ਨੂੰ ਅਸੀਂ ਕੱਖ ਕੰਡਾ ਕਰੀਏ ਆਪਣਾ ਡੰਗਰਾਂ ਦਾ, ਫਿਰ ਭਾਂਡੇ ਰਹਿ ਜਾਣੇ ਤੇ ਟੈਂਕਰ ਰਹਿ ਜਾਣਾ ਭਰਨੇ ਨੂੰ ਇੱਕ। ਉਹਦੇ ਬਾਅਦ ਅਸੀਂ ਵਿਹਲੇ ਫਿਰ। ਫਿਰ ਰਾਤ ਨੂੰ ਘੁੰਮੂਗੇ ਥੋੜ੍ਹਾ ਜਿਹਾ, ਫਿਰ ਸਵੇਰੇ ਸਾਜਰੇ ਉੱਠਣਾ ਨਾ। ਚਲੋ ਦੇਖਦੇ ਹਾਂ ਹੁਣ। ਹਾਂ। ਪਾਲਕੀ ਸਾਹਿਬ ਆ ਗਏ ਬਾਈ, ਮੱਥਾ ਮੁੱਥਾ ਟੇਕ ਲਿਆ। ਵੰਡੋ ਵੰਡੋ, ਛੇਤੀ ਵੰਡੋ। ਜੀ ਵੀ ਲੈ ਲਿਆ ਆਪਾਂ ਨੇ। ਗੱਡੀਆਂ ਬਹੁਤ ਬਾਈ ਐਤਕੀ। ਤੇ ਬਿਸਕੁਟ ਵਰਤਾਏ ਜਾ ਰਹੇ ਨੇ। ਸਾਡਾ ਪਿੰਡ ਛੋਟਾ ਜਿਹਾ ਵੀਰੇ। ਲੈ। ਓਏ ਬਾਏ। ਹਰਿੰਦਰ ਦਾ ਮੁੰਡਾ। ਆਪਣੇ ਬੰਦੇ ਕੋਲ ਖੜਦੇ, ਪਿੱਛੇ ਨੂੰ ਆ ਜਾ। ਹੌਸਲਾ ਜਿਹਾ ਰਹਿੰਦਾ ਨਾ ਫਿਰ ਵੀ ਹਾਂ ਇਕੱਠੇ ਆ।
ਮੈਂ ਰੋਕ ਰੋਕ ਕੇ, ਮੈਂ ਸਭ ਨੂੰ ਰੋਕੀ।
ਰੋਕੀ ਜਾ ਬਸ। ਫੜਾ ਦੋ, ਮੱਥੇ ਪਾ ਮਰੀ ਜਾਂਦੇ। ਐਡ ਆ ਦੇ ਗਰੁੱਪ ਨੂੰ।
ਅੱਜ ਟਰਾਲੀਆਂ ਖਾਲੀ ਆਈਆਂ। ਉਹ ਗੁੱਲੂ ਦੇ ਇੱਧਰ ਮੂਹਰੇ ਦੇ ਪਹਿਲਾਂ।
ਗੁੱਲੂ ਤਾਂ ਦੇ ਯਾਰ।
ਉਹ ਦੇ।
ਉਹ ਫੜਾਓ ਯਾਰ ਤੁਸੀਂ, ਘਰ ਜਾ ਕੇ।
ਲੈ ਲਓ, ਲੈ ਲਓ।
ਫੜਾਓ ਦਾ
ਹੌਲੀ ਹੌਲੀ ਜਾਣ ਕੇ ਆਪਣੇ ਨੰਬਰ ਬਣਾਉਂਦਾ ਇਹ। ਇੱਕ ਹੋਰ ਕਹਿੰਦਾ, ਇੱਕ ਹੋਰ ਦੇ ਦੇ। ਆ ਜਾ, ਆ ਜਾ ਗਾਹਾਂ ਨੂੰ। ਇੱਥੇ ਰੁਕੋ। ਵਿਊ ਬਹੁਤ।
ਮੈਂ ਤਾਂ ਹੱਥ ਜੋੜੇ ਹੋਏ ਆ।
ਉਹ ਦੇ, ਉਹ ਆਏਂ ਨਾ ਗੇਰ ਉੱਪਰ ਨੂੰ। ਬਾਈ, ਟਰੈਕਟਰ ਆਪਾਂ ਨੇ ਖੜਾਤਾ, ਟੈਂਕਰ ਉਹ ਖੜਾਤਾ ਭਰ ਕੇ ਪਾਣੀ ਦਾ। ਤੇ ਹੁਣ ਤਾਂ ਜਾਣੀ ਕੰਮ ਨਿਬੜਾ ਬਾਈ, ਸਵੇਰੇ ਸਾਜਰੇ ਦਾ ਕੰਮ ਰਹਿ ਗਿਆ, ਬਾਕੀ ਬਾਣੀ ਚੱਲਦੀ ਆ। ਥੋੜਾ ਟਾਈਮ ਗੁਰਦੁਆਰੇ ਬਹਿ ਕੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਘਰ ਨੂੰ ਜਾਉਂਗੇ। ਸਵੇਰੇ ਸਾਜਰੇ ਉੱਠਣਾ ਨਾ ਫਿਰ, ਤਾਂ ਕਰਕੇ। ਬਾਕੀ ਮਾਹੌਲ ਪੂਰਾ ਠੀਕ ਆ। ਕੱਲ ਉਰੇ ਐਨ ਫੁੱਲ ਭੀੜ ਹੋਣੀ ਆ। ਆਹ ਜਿੰਨਾ ਖਾਲੀ ਆ ਸਾਰੀ ਪੂਰਾ ਧੱਕਾ ਪੈਣਾ ਉਰੇ।
ਖਾਏ। ਸੰਤ ਕੇ ਦੁਖੀ ਕੋ ਅਵਰ ਨ ਰਤਨਾਰ।
ਤੇ ਬਾਈ ਕੱਲ੍ਹ ਨੂੰ ਉਰੇ ਸਾਰੀ ਸੰਗਤ ਹੋਊਗੀ, ਪੂਰਾ ਦੀਵਾਨ ਭਰਿਆ ਹੋਣਾ ਜੀ, ਠੀਕ ਆ। ਤੇ ਗੁਰਦੁਆਰਾ ਸਾਹਿਬ 'ਚ ਅੰਦਰ ਨਹੀਂ ਹੁੰਦਾ, ਬਾਹਰ ਹੀ ਕਰਨਾ ਪੈਂਦਾ, ਸੰਗਤ ਜ਼ਿਆਦਾ ਹੋ ਜਾਂਦੀ ਨਾ, ਤਾਂ ਕਰਕੇ। ਬਾਕੀ ਵਧੀਆ ਕੰਮ ਆ, ਸਾਰਾ ਕੁਝ ਠੀਕ ਲੱਗਦਾ, ਠੀਕ ਹੈ। ਗੁਰਦੁਆਰਾ ਬਹੁਤ ਸੋਹਣਾ ਲੱਗਦਾ ਬਾਬੇ।
ਸੰਤ ਕੇ ਦੁਖੀ ਕੀ ਬੁਝੇ ਨ ਆਸਾ, ਸੰਤ ਕੇ ਦੁਖੀ।
ਆਹ ਦੇਖੋ ਬਾਈ, ਕਿੰਨਾ ਸੋਹਣਾ ਲੱਗਦਾ ਗੁਰਦੁਆਰਾ ਸਾਹਿਬ। ਤੇ ਇੱਧਰਲੀ ਸਾਈਡ ਦੀਵਾਨ ਆ, ਸਾਰਾ ਹੀ ਖੁੱਲ੍ਹਾ ਹੁੰਦਾ ਨਾ ਉਰੇ, ਉਰੇ ਦੀਵਾਨ ਲੱਗਦਾ ਹੁੰਦਾ। ਸਾਰੀ ਸੰਗਤ ਕੱਲ੍ਹ ਉਰੇ ਬੈਠੂਗੀ, ਗੁਰਦੁਆਰਾ ਸਾਹਿਬ 'ਚ ਸਿਰਫ ਮੱਥਾ ਟੇਕਣ ਜਾਂਦੇ ਆ ਤੇ ਉਸ ਤੋਂ ਬਾਅਦ ਆ ਜਾਂਦੇ ਆ ਬਾਹਰ ਨੂੰ ਫਿਰ, ਠੀਕ ਹੈ ਜੀ। ਤੇ ਬਾਕੀ ਸਾਰੇ ਪਾਸੇ ਹਨੇਰਾ, ਸਿਰਫ ਗੁਰਦੁਆਰਾ ਸਾਹਿਬ ਚਾਨਣਾ, ਬਹੁਤ ਸੋਹਣਾ ਲੱਗਦਾ ਹੈ। ਦੇਖੋ, ਚਾਨਣ ਹੀ ਚਾਨਣ ਹੋਇਆ ਪਿਆ। ਲਓ ਜੀ ਬਾਈ, ਸਵੇਰ ਹੋ ਗਈ, ਸਵੇਰ ਦੇ ਵੱਜ ਗਏ 5, 4 ਵਜੇ ਅਸੀਂ ਨਿਕਲੇ ਵੇ ਘਰੋਂ ਤੇ ਤਿਆਰੀ ਕਰ ਰਹੇ ਲੰਗਰਾਂ ਦੀ। ਪਹਿਲਾਂ ਸਮਾਨ ਸਮੂਨ ਉਤਾਰ ਲਿਆ, ਹੁਣ ਟੈਂਕਰ ਥੋੜ੍ਹਾ ਲੀਕ ਕਰਦਾ ਨਾ, ਇਹਦੇ ਨਾਲ ਭਾਂਡੇ ਭੁੰਡੇ ਧੋ ਕੇ ਦੁਬਾਰਾ ਭਰ ਕੇ ਲੈ ਕੇ ਆ ਕੇ ਫਿਰ ਖੜਾ ਲੈਣਾ ਇਹ। ਤੇ ਉੱਧਰ ਚਾਹ ਚੂਹ ਧਰੀ ਵੀ ਆ, ਆਹ ਦੇਖੋ। ਤੇ ਬਾਕੀ ਅੰਦਰ ਲੰਗਰ ਚੱਲਦਾ ਸਾਰੇ A to Z ਸਮਾਨ ਬਣਦਾ ਉਰੇ, ਭਾਂਡੇ ਭੁੰਡੇ ਧੋ ਹੁੰਦੇ ਆ ਤੇ ਬਾਅਦ ਚ ਟੈਂਕਰ ਆਪਾਂ ਨੂੰ ਉਰੇ ਸੈੱਟ ਕਰਕੇ ਲਾ ਦੇਣਾ, ਠੀਕ ਹੈ ਜੀ। ਤੇ ਚੱਲ ਰਿਹਾ ਕੰਮ ਬਾਈ, ਪਾਣੀ ਪੂਣੀ ਧੋ ਰਹੇ ਆ, ਉੱਧਰ ਪਾਣੀ ਗਰਮ ਹੋ ਰਿਹਾ, ਨਾਲੇ ਚਾਹ ਬਣਦੀ, ਬਾਕੀ ਬ੍ਰੈਡ ਦਾ ਸਮਾਨ ਤਿਆਰ ਹੁੰਦਾ ਉੱਥੇ ਸਾਹਮਣੇ। ਹਾਂ ਹਾਂ, ਆ ਇੱਧਰ ਹੀ ਬਣਦਾ ਜੀ ਲੰਗਰ ਤਿਆਰ ਹੋ ਰਿਹਾ, ਬ੍ਰੈਡ ਬਟ ਉਹ ਖੋਲ੍ਹ ਰਹੇ ਆ, ਠੀਕ ਹੈ। ਬਾਕੀ ਮਸਾਲਾ ਤਿਆਰ ਹੋ ਗਿਆ ਬੇਸਣ ਵਾਲਾ, ਕਰ ਰਹੇ ਆ ਤਿਆਰੀ ਹੌਲੀ ਹੌਲੀ। ਚਾਹ ਧਰੀ ਵੀ ਤਿੰਨ ਪਤੀਲੇ ਵੱਡੇ ਹੀ ਭਰਤੇ ਇੱਕ ਵਾਰੀ ਤੇ, ਠੀਕ ਹੈ ਜੀ। ਚਾਹ ਰੈਡੀ ਹੋ ਰਹੀ ਹੈ, ਬਾਕੀ ਚੱਲ ਰਿਹਾ ਕੰਮ ਹੌਲੀ ਹੌਲੀ ਜੀ। ਬਾਈ ਦਿਨ ਦੀ ਸ਼ੁਰੂਆਤ ਹੋ ਗਈ ਤੇ 12 ਵੱਜ ਗਏ ਦੁਪਹਿਰ ਦੇ। ਹੈਪੀ ਯਾਰ ਮਨਦੀਪ ਮੂਹਰੇ ਲਾਏ ਵੇ ਆ, ਠੀਕ ਹੈ ਜੀ, ਬ੍ਰੈਡ ਵਰਤਾਉਣੇ ਨੂੰ ਤੇ ਚਾਹ ਨੂੰ। ਤੇ ਬਾਕੀ ਆਪਣੇ ਸੇਵਾਦਾਰ ਉੱਧਰ ਲੱਗੇ ਵੇ ਆ ਜੀ, ਠੀਕ ਆ, ਭਾਂਡੇ ਧੋਣੇ ਨੂੰ। ਤੇ ਅਸੀਂ ਥੋੜ੍ਹੇ ਮੈਨੇਜਰ ਵਾਲਾ ਕੰਮ ਕਰਦੇ ਆ, ਦੇਖ ਰੇਖ ਵੀ ਹਾਂ ਕੰਮ ਠੀਕ ਚੱਲੀ ਜਾਵੇ। ਤੇ ਬਾਕੀ ਆਪਣਾ ਕੰਮ ਉੱਥੇ ਚੱਲਦਾ ਸਾਰਾ ਹੀ A to Z। ਬਣਾਉਣੇ ਵਾਲਾ ਪਾਣੀ ਨੂੰ ਪਤੀਲੇ ਉੱਥੇ ਧਰੇ ਪਏ ਜੀ। ਚੱਲ ਰਿਹਾ ਪੂਰਾ ਵਧੀਆ ਮਾਹੌਲ। ਥੋੜ੍ਹੀ ਭੀੜ ਘੱਟ ਹੋਈ ਹਲੇ, 12 ਵੱਜ ਗਏ ਦੁਪਹਿਰ ਦੇ, ਪਰ ਦਿਨ ਲੱਗਦਾ ਨਹੀਂ, ਦਿਨ 9 ਵਜੇ ਵੀ ਲੱਗਦੇ ਹਲੇ। ਬਾਕੀ ਚਲੋ ਦੇਖਦੇ ਆ, ਇੱਧਰ ਬੈਠਣੇ ਨੂੰ ਕਰਤਾ ਵੀ ਜਿਹਨੇ ਬਹਿਣਾ ਹੋਏ ਇੱਥੇ ਬਹਿ ਜੀ। ਠੀਕ ਆ ਜੀ। ਹੈਂ? ਆ ਸਾਡੇ ਪ੍ਰਧਾਨ ਸਾਹਿਬ, ਸਾਡੇ ਸਾਬਕਾ ਸਰਪੰਚ ਸਾਹਿਬ ਖੜੇ ਆ ਜੀ। ਆ ਸਾਬਕੇ ਮੌਜੂਦਾ ਸਰਪੰਚ ਸਾਹਿਬ ਖੜੇ ਨੇ ਤੇ ਇਹ ਮੌਜੂਦਾ ਮੈਨੇਜਰ ਸਾਹਿਬ ਖੜੇ ਆ।
ਮੌਜੂਦਾ ਹੈ ਸਾਹਿਬ।
ਠੀਕ ਆ ਜੀ, ਇਹਨਾਂ ਦਾ ਬਾਈ ਸੇਵਾ ਆਪਾਂ ਨੇ ਬ੍ਰੈਡ ਵਰਤਾਉਣੇ ਲਾਈ ਵੀ ਆ ਤੇ ਚਾਹ ਚੂ ਆਪੇ ਪਾਈ ਜਾਂਦੇ। ਠੀਕ ਆ, ਬਾਕੀ ਮਾਹੌਲ ਠੀਕ ਆ ਉੱਧਰ।
ਪੂਰਾ ਚੱਲ ਰਿਹਾ ਟਾਈਮ ਨਾਲ ਕੰਮ, ਥੋੜ੍ਹੀ ਭੀੜ ਘੱਟ ਹੈ ਹਲੇ, ਭੀੜ ਵਧੂਗੀ ਹੌਲੀ ਹੌਲੀ, ਫਿਰ ਦੇਖਦੇ ਆ। ਬੈਠੇ ਆ ਜੀ ਚਾਚਾ ਜੀ ਸਾਰੇ, ਉਰੇ ਮਿਰਚਾਂ ਛਿੱਲਦੇ ਆ ਤੇ ਆ ਮਿੱਤਰ ਵੀਰਾ ਏ ਤੇ ਚਾਹ ਪੀ ਰਹੇ ਆ ਜੀ। ਹਾਂਜੀ ਹਾਂਜੀ। ਤੇ ਬ੍ਰੈਡ ਬਣ ਗਏ, ਥੋੜ੍ਹੇ ਜਿਹੇ ਰਹਿ ਗਏ ਆ। ਬੜੇ ਬੜੇ ਬ੍ਰੈਡ ਇੱਥੇ ਪਏ ਆ, ਥੋੜ੍ਹੇ ਜਿਹੇ ਉਰੇ ਤੇ ਚੱਕ ਹੋ ਗਏ ਟਰਾਲੀ ਮਾ ਤੇ, ਵੈਸੇ ਆਹੀ ਰਹਿ ਗਏ। ਬਾਕੀ ਤਾਂ ਲੱਗ ਗਿਆ ਲੰਗਰ, ਦੋ ਉਹ ਪਏ ਆ, ਇੱਕ ਮੰਜਾ ਸਮਝ ਲਓ, ਬਾਕੀ ਮਾਲ ਹਲੇ ਕੱਚਾ ਪਿਆ ਉਹ ਪਿੱਛੇ। ਠੀਕ ਹੈ, ਉਹ ਤੇ ਬਾਅਦ ਚਾਹ ਆਪਣੀ ਉਰੇ ਬਣਦੀ ਆ। ਆ ਪਹਿਲੇ ਤਿੰਨ ਜੱਗ ਚਾਹ ਦੇ, ਠੀਕ ਹੈ, ਤੇ ਉਹ ਪਰਾਂ ਪਾਣੀ ਨੂੰ ਹੈ, ਬਾਕੀ ਲੰਗਰ ਲੰਗਰ ਬਾਹਰ ਆ। ਆਏ ਇੱਕ ਮਿੰਟ। ਤੇ ਬਾਕੀ ਐਤਕੀ ਉਹ ਸਿੰਕ ਜਿਹਾ ਲਿਆਂਦਾ ਤਾਂ ਉਹ ਚਲਾਤਾ ਹੁਣ, ਭਾਂਡੇ ਭੁੰਡੇ ਧੋ ਰਹੇ, ਨਾਲ ਹੀ ਨਾਲ ਉੱਥੇ ਸਪਲਾਈ ਕਰੀ ਜਾਂਦੇ। ਭੀੜ ਭੂੜ ਪੂਰੀ ਆ ਉਰੇ। ਆਹ ਦੇਖੋ, ਸੋ ਸਾਹਮਣੇ ਕੁਲਚੇ ਛੋਲੇ, ਉਹ ਟਿੱਕੀਆਂ ਵਾਲਾ ਜਿਹੜਾ ਅੱਗੇ ਹੁੰਦਾ। ਤੇ ਬਾਕੀ ਭੀੜ ਪੂਰੀ ਆ ਉਰੇ। ਲਓ ਜੀ ਸੱਜਣੋ, ਸਮਾਪਤੀ ਹੋ ਗਈ ਬਾਬਿਓ, ਸਫਾਈ ਕਰ ਰਹੇ ਆ ਜੀ, ਠੀਕ ਹੈ। ਤੇ ਸਮਾਨ ਸਮੂਨ ਚੱਕ ਲਿਆ ਸਾਰਾ, ਲੱਦ ਲਿਆ ਆਪਾਂ ਨੇ। ਤੇ ਦੂਜੇ ਟਰਾਲੇ ਵਿੱਚ ਭਾਂਡੇ ਲੱਦੂਗੇ, ਇਹਦੇ ਵਿੱਚ ਆਪਾਂ ਨੇ ਆਹ ਬਾਕੀ ਖਾਣੇ ਪੀਣ ਵਾਲਾ ਸਮਾਨ ਰੱਖ ਲਿਆ, ਭੱਠੀਆਂ ਭੁੱਠੀਆਂ, ਸਿਲੰਡਰ, ਆਹ ਪੀਪੇ ਪੂਪੇ, ਬਾਕੀ ਉੱਧਰ। ਠੀਕ ਹੈ ਜੀ, ਤੇ ਫਿਰ ਸਮਾਨ ਇਕੱਠਾ ਕਰਕੇ ਮਿਲਦੇ ਆ। ਆਹ ਦੇਖੋ ਸਾਰੇ ਲੱਗੇ ਆ ਬਾਈ, ਸਾਰਾ ਪਿੰਡ, ਅਰਸ਼, ਭਾਗੂ, ਚਾਚਾ ਮਾਧੋ, ਕੁੱਲੀ, ਸੋਨੂ, ਮੰਨਾ ਵੀਰਾ, ਮੋਨੂ ਵੀਰਾ, ਜੱਸੀ ਵੀਰਾ, ਮਿੱਤਰ, ਸਿਮਾ ਵੀਰਾ। ਆਹ ਦੇਖੋ, ਠੀਕ ਹੈ ਜੀ। ਇੱਧਰ ਨੋਟਾਂ ਦੀ ਗਿਣਤੀ ਹੋ ਰਹੀ ਹੈ ਬਾਬਿਓ। Money, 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 money.